ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਦੇ ਨਵੇਂ ਵਲੌਗ 'ਚ। ਆਹ ਦੇਖੋ ਆਪਣਾ ਮੋਤੀ, ਅੱਜ ਇਹਦੇ ਪੇਟੀ ਪਾਈ ਸੀ ਕੱਲ੍ਹ ਜਿਹੜੀ ਮੁਕਤਸਰ ਸਾਹਿਬ, ਮੁਕਤਸਰ ਤੋਂ ਲੈ ਕੇ ਆਂਦੀ ਸੀ ਘੋੜੀਆਂ ਦੇ ਮੇਲੇ ਤੋਂ। ਆਹ ਦੇਖੋ ਮੋਤੀ, ਆਹ ਦੇਖੋ ਤੁਰਦਾ ਪਰ ਹੌਲੀ ਹੌਲੀ ਆ। ਆ ਜਾ, ਕਿੱਧਰ ਜਾਨਾ? ਆਹ ਦੇਖੋ ਨੀਲੀ ਪੇਟੀ ਤੇ ਰੱਸਾ ਬਹੁਤ ਮੋਟਾ ਇਹਦਾ। ਇਹਨੂੰ ਚੱਲ ਤੋਰਦੇ ਆ ਥੋੜ੍ਹਾ ਜਿਹਾ ਆਪਾਂ ਇੱਥੇ ਹੀ। ਕੱਲ੍ਹ ਤੋਂ ਇਹਨੂੰ ਸਵੇਰੇ ਸਵੇਰੇ ਲੈ ਕੇ ਜਾਇਆ ਕਰਾਂਗੇ ਉੱਠ ਕੇ ਸੁਬਾਹ ਸੁਬਾਹ ਬਾਹਰ। ਪੇਟੀ ਤਾਂ ਹੀ ਲੈ ਕੇ ਆਂਦੀ ਆ। ਦੇਖੋ ਮੋਤੀ ਦੇਖ ਤੁਰਦਾ ਮਟਕ ਮਟਕ। ਚੱਲ ਗੇਟ ਕੋਲੇ ਜਾ ਵੜਾ, ਚੱਲ ਉਦੋਂ ਬਾਅਦ ਚ ਉੱਧਰ ਜਾਵਾਂਗੇ ਪਸ਼ੂਆਂ ਕੰਨੀ। ਆ ਜਾ ਮੋਤੀ, ਆ ਜਾ। ਡਿੱਗੀ ਪਿਆ ਸੀ, ਬਹਿ ਹੀ ਗਿਆ ਸੀ। ਆ ਜਾ, ਆ ਜਾ, ਤੁਰ ਪਾ। ਹਾਂ ਦੇਖੋ ਆਪਣਾ ਕੁੱਤਾ, ਗੱਦੀ ਨਸਲ ਆ ਇਹਦੀ। ਉਦੋਂ ਬਾਅਦ ਚ ਪਸ਼ੂਆਂ ਦੇ ਕੰਨੀ ਆ ਗਏ ਸੀ। ਆਹ ਦੇਖੋ ਨਿੰਮਾ ਪਸ਼ੂ ਨਵ੍ਹਾਈ ਜਾਂਦਾ ਸੀਗਾ ਮੱਝੀ। ਉਦੋਂ ਬਾਅਦ ਚੋਂ ਅੱਜ ਆਪਣੀ ਪੱਠ ਦਾ ਸਿੰਗ ਜਿਹਾ ਹਿੱਲ ਗਿਆ, ਪਤਾ ਨਹੀਂ ਕਿਹੜੀ ਗੱਲੋਂ ਕਿਵੇਂ। ਆਹ ਦੇਖੋ ਆਪਣਾ ਮੋਤੀ ਆਉਂਦਾ ਆਪਣੇ ਨਾਲ ਨਾਲ। ਦੁਪਹਿਰ ਦਾ ਟਾਈਮ ਆ ਨਾ। ਆਪਣਾ ਬਾਹਰ ਦੇਖੋ ਸਾਰੇ। ਹੁਣ ਆਪਾਂ ਚੱਲਦੇ ਨੇ ਆਪਣੇ ਮੁਰਗੇ ਮੁਰਗੇ ਕਿਵੇਂ ਆ, ਠੀਕ ਆ ਸਾਰੇ ਖੁੱਡੇ 'ਚ। ਚਲੋ ਦੇਖੀਏ, ਪਹਿਲਾਂ ਦੇਖੀਏ ਦੇਸੀ ਕਿਆ ਹਾਲ, ਦੇਸੀ ਦੇਣੇ ਆ। ਹਾਂ ਦੇਖੋ ਆਪਣੀ ਦੇਸੀ ਮੁਰਗੀਆਂ, ਉਹ ਬੈਠੀ ਇੱਕ, ਆਂਡਾ ਉਂਡਾ ਹੈਗਾ? ਆਂਡਾ ਤਾਂ ਹੈ ਨਹੀਂ ਲੱਗਦਾ, ਹੈ ਨਹੀਂ ਆਂਡਾ ਕਿ ਹੈਗਾ, ਹੈ ਨਹੀਂ। ਆਹ ਦੇਖੋ ਹੁਣ ਦੋਏ ਦਿਨ ਥੱਲੇ ਵਾਲੇ ਦੋ ਪੱਠੇ ਤੇ ਇੱਕ ਉਹਨਾਂ ਦੀ ਮੁਰਗੀ ਮਾਂ। ਆਹ ਦੇਖੋ ਦੋਨੇ ਪੱਠੇ। ਤੇ ਉਦੋਂ ਬਾਅਦ ਚੋਂ ਆਹ ਦੇਖੋ ਕਾਲੇ ਪੱਠੇ ਆਪਣੇ ਕਿ ਉਤਲਾ, ਚਲੋ ਉਤਲਾ ਦੇਖ ਲਓ। ਆਹ ਦੇਖੋ ਆਹ ਮੁਰਗਾ ਆਪਾਂ ਪਰਸੋਂ ਬਾਜੀ ਛੱਡਣਾ, ਆਹ ਕਾਲਾ ਪਰਸੋਂ ਬਾਜੀ ਛੱਡਾਂਗੇ ਇਹਨੂੰ। ਆਹ ਦੇਖੋ, ਆਹ ਦੇਖ ਪੱਠਾ, ਇਹਨੂੰ ਅਲੱਗ ਕਰਾਂਗੇ, ਦਾਬੂ ਹੋ ਗਿਆ ਇਹ ਆਹ ਮੁਰਗੇ ਤੋਂ। ਥਾਂ ਦੀ ਕਮੀ ਹੈ ਥੋੜ੍ਹੀ ਜਿਹੀ, ਖੁੱਡੇ ਚਾਰ ਹੀ ਆ, ਅੰਦਰ ਵੀ ਹੈਗੇ ਹੁਣ ਤਾਂ। ਆਹ ਦੇਖੋ ਤਿੰਨ ਕਾਲੇ ਮੁਰਗੇ ਪੱਠੇ ਆਪਣੇ, ਉਤਲੇ ਮੁਰਗੇ ਦੇ ਹੀ ਇਹਨਾਂ ਦੇ ਪਿਓ ਨੂੰ ਬਾਜੀ ਛੱਡਾਂਗੇ ਪਰਸੋਂ। ਉਦੋਂ ਬਾਅਦ ਚੋਂ ਤੁਹਾਨੂੰ ਦਿਖਾਉਣੇ ਆ ਆਪਣਾ ਬਾਹਰਲਾ ਵਿਊ। ਆਹ ਦੇਖੋ। ਚਲੋ ਵਲੌਗ ਨੂੰ ਇੱਥੇ ਹੀ ਖਤਮ ਕਰਦੇ ਹਾਂ, ਮਿਲਦੇ ਹਾਂ ਅਗਲੇ ਵਲੌਗ 'ਚ। ਅੱਜ ਦਾ ਵਲੌਗ ਬਸ ਇੰਨਾ ਕੁ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।